ਨਹੀਂ ਕਰ ਦਿਆ, ਠੀਕ ਹੈ। AAPSI SAANJH TV ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਦੱਸ ਦਈਏ ਕਿ ਇਸ ਵੇਲੇ ਅਸੀਂ ਖੜੇ ਹਾਂ Miran Sahib Khajuria Food Mall ਦੇ ਬਾਹਰ, ਜਿੱਥੇ ਕਿ ਥੋੜੀ ਦੇਰ ਪਹਿਲੇ ਦੇਖਣ ਨੂੰ ਮਿਲਿਆ ਹੈ। ਤੁਸੀਂ ਦੇਖ ਰਹੇ ਹੋ ਕਿ ਇੱਥੇ ਸਾਰੀ ਜਨਤਾ ਵੀ ਇਕੱਠੀ ਹੈ। ਸਾਹਮਣੇ ਬਿਲਕੁਲ Khajuria Food Mall ਦੇ ਬਿਲਕੁਲ ਸਾਹਮਣੇ, ਮੈਂ ਵੀਰ ਨੂੰ ਕਹਾਂਗਾ ਕਿ ਇੱਥੇ ਨੇੜੇ ਆ ਕੇ ਦਿਖਾ ਦੇਵੇ, ਫਾਇਰਿੰਗ ਕੀਤੀ ਗਈ ਹੈ ਇਸ ਜਗ੍ਹਾ ਤੇ ਔਰ ਬਿਲਕੁਲ ਨੇੜੇ ਤੋਂ ਆ ਕੇ ਫਾਇਰ ਕੀਤਾ ਗਿਆ ਹੈ। ਤੁਸੀਂ ਦੇਖ ਰਹੇ ਹੋ ਕਿ ਇਹਦੇ ਬਿਲਕੁਲ ਸਾਹਮਣੇ, Khajuria Food Mall ਦੇ ਸਾਹਮਣੇ ਅਸੀਂ ਖੜੇ ਹਾਂ ਔਰ ਕਿਸੇ ਸ਼ਰਾਰਤੀ ਬੰਦੇ ਵੱਲੋਂ ਜਾਂ ਕੀ ਮਕਸਦ ਸੀ ਉਸ ਦਾ ਇੱਥੇ ਫਾਇਰਿੰਗ ਕਰਨ ਦਾ, ਇਹ ਹਜੇ ਤੱਕ ਪਤਾ ਨਹੀਂ ਚੱਲਿਆ ਹੈ। ਇਨਵੈਸਟੀਗੇਸ਼ਨ ਜਾਰੀ ਹੈ, ਪੁਲਿਸ ਡਿਪਾਰਟਮੈਂਟ ਇੱਥੇ ਪਹੁੰਚ ਚੁੱਕਿਆ ਹੈ, ਉਹਨਾਂ ਨੇ ਪੂਰੀ ਆਪਣੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਅਸੀਂ ਗੱਲਬਾਤ ਕਰਾਂਗੇ ਇੱਥੇ ਜਿਹੜੇ ਵੀ ਕੋਈ ਵੀਰ ਹਨ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਭਜਨ ਲਾਲ ਖਜੂਰੀਆ ਜੀ।
ਖਜੂਰੀਆ ਸਾਹਿਬ, ਕੀ ਹੋਇਆ ਇੱਥੇ ਸਾਰਾ ਮਾਮਲਾ?
ਵਾਰਦਾਤ ਹੈ ਜੀ, ਮੇਰੇ ਕਜ਼ਨ ਬ੍ਰਦਰ ਹਨ। ਮੇਰੇ ਛੋਟੇ ਬ੍ਰਦਰ ਬੈਠੇ ਸੀ ਸਬਜ਼ੀ ਵਾਲੀ ਦੁਕਾਨ ਤੇ।
ਜੀ ਜੀ।
ਆਦੇ ਦੋ ਲੜਕੇ ਆਏ, ਇੱਕ ਨੇ ਪੁੱਠੀ ਟੋਪੀ ਪਹਿਨੀ ਹੋਈ ਸੀ ਤੇ ਦੂਏ ਨੇ ਮੂੰਹ 'ਚ ਪਲੇਟਿਆ ਸੀਗਾ।
ਠੀਕ।
ਉਹ ਆਏ, ਅੰਦਰ ਆ ਕੇ ਉਹਨਾਂ ਨੇ ਫੋਨ ਨੰਬਰ ਲਿਆ, ਖਜੂਰੀਆ ਸਾਹਿਬ ਦਾ ਫੋਨ ਨੰਬਰ ਦਿਓ। ਇੱਕ ਬੰਦਾ ਆਇਆ, ਇੱਕ ਬਾਹਰ ਸਕੂਟੀ ਤਿਆਰ ਰੱਖੀ।
ਠੀਕ ਹੈ। ਅੱਛਾ, ਸਕੂਟੀ ਤੇ ਸਨ ਦੋਨੋਂ?
ਸਕੂਟੀ ਤਿਆਰ ਰੱਖੇ ਤੇ ਨੰਬਰ ਲੈ ਕੇ ਚਲੇ ਗਏ। ਬਾਹਰ ਆਏ ਤੇ ਉਹਨੇ ਕੱਢਿਆ ਕੱਟਾ, ਬੰਦੇ ਉੱਤੇ ਖਵਾਏ ਦੇਖਦੇ ਪਏ ਸਾਹਮਣੇ, ਉਹਨੇ ਕੱਟਾ ਕੱਢੀ ਜਿਹੜੀ ਆਪਣੀ, ਫਾਇਰ ਕੀਤਾ, ਨਿਕਲ ਗਏ।
ਸਿੰਗਲ ਫਾਇਰ ਹੋਇਆ?
ਸਿੰਗਲ ਫਾਇਰ ਹੈ। ਅੱਗੇ ਜਾ ਕੇ ਫਿਰ ਉਹਨਾਂ ਕਿਤੋਂ ਅੱਗੇ ਜਾ ਕੇ ਫੋਨ ਕੀਤਾ, ਇਤਨੇ ਆਪਣੇ ਹੋਣੇ ਵਾਲੇ ਐਸਐਚਓ ਸਾਹਿਬ ਇੱਥੇ ਹੀ ਸਨ, ਬਾਤ ਸੁਣ ਕੇ ਉਹ ਵੀ ਦੌੜਦੇ ਆ ਗਏ।
ਠੀਕ ਹੈ।
ਉਹਨੇ ਫੋਨ ਕੀਤਾ ਹੈ, ਦੇਖਿਆ ਨਜ਼ਾਰਾ ਤੇ ਹੁਣ 10 ਲੱਖ ਰੁਪਇਆ ਤਿਆਰ ਰੱਖੋ।
ਅੱਛਾ, ਇਹ ਫਿਰੌਤੀ ਦਾ ਮਾਮਲਾ ਸਾਹਮਣੇ ਆ ਰਿਹਾ ਹੈ।
ਹਾਂ ਜੀ, 10 ਲੱਖ ਰੁਪਇਆ ਤਿਆਰ ਰੱਖੋ। ਇਹਨੇ ਐਸਐਚਓ ਸਾਹਿਬ ਵੀ ਆ ਗਏ ਨੇ, ਉਹਨੇ ਮੁੰਡੇ ਨੇ ਫੋਨ ਐਸਐਚਓ ਸਾਹਿਬ ਨੂੰ ਫੜਾਤਾ। ਉਹਨਾਂ ਵੀ ਗੱਲ ਕੀਤੀ ਤੇ ਜਿਲੇ ਉਹਨਾਂ ਕੋਈ ਕੀਤਾ ਤੇ ਬਸ ਇਹੋ ਗੱਲ ਕਰਕੇ ਉਹਨਾਂ ਸੋਚ ਆਫ ਕਰ।
ਤਾਂ ਤੁਸੀਂ ਦੇਖ ਰਹੇ ਹੋ ਕਿ ਇਹ ਫਿਰੌਤੀ ਦਾ ਮਾਮਲਾ ਨਿਕਲ ਕੇ ਸਾਹਮਣੇ ਆ ਰਿਹਾ। ਮੈਂ ਕੈਮਰਾ ਵਾਲੇ ਵੀਰ ਨੂੰ ਕਹਾਂਗਾ ਕਿ ਅੰਦਰ ਆ ਜਾਣ, ਅਸੀਂ ਸਾਰਾ ਮਾਹੌਲ ਜਿਹੜਾ ਹੈ ਦਿਖਾ ਦਿੰਦੇ ਹਾਂ ਇੱਥੇ ਕੀ ਕੀ ਕਿਸ ਤਰੀਕੇ ਦੇ ਨਾਲ ਹੈ। ਤੁਸੀਂ ਦੇਖ ਰਹੇ ਹੋ ਕਿ Khajuria Food Mall ਜੋ ਇੱਕ ਜਾਣਿਆ ਮਾਨੀ ਦੁਕਾਨ ਹੈ ਮੀਰਾਂ ਸਾਹਿਬ ਬਾਜ਼ਾਰ ਦੇ ਵਿੱਚ, ਪੁਲਿਸ ਜਿਹੜੀ ਹੈ ਉਹ ਇਨਵੈਸਟੀਗੇਸ਼ਨ ਦੇ ਵਿੱਚ ਲੱਗੀ ਹੋਈ ਹੈ ਇਸ ਵੇਲੇ। ਅਸੀਂ ਗੱਲਬਾਤ ਕਰਾਂਗੇ ਅੰਦਰ ਜਿਹੜੇ ਇੱਥੇ ਦੇ ਓਨਰ ਨੇ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਰਕੇਸ਼ ਖਜੂਰੀਆ।
ਰਕੇਸ਼ ਜੀ, ਕੀ ਮਸਲਾ ਹੋਇਆ ਸਾਰਾ ਇਹ?
ਮਸਲਾ ਮੈਂ ਘਰ ਬੈਠੇ ਦਾ ਸੀ ਘਰ, ਪੜੋਸ ਦੇ ਪ੍ਰੋਗਰਾਮ ਚੱਲਦੇ ਸੀ ਸਤਸੰਗ, ਤੇ ਇੱਥੋਂ ਫੋਨ ਗਿਆ ਕਿ ਭਾਈ ਸਾਹਿਬ ਦੁਕਾਨ ਪਰ ਆਓ ਜਲਦੀ।
ਜੀ ਜੀ। ਓ।
ਤੇ ਅੱਗੇ ਆਇਆ ਤੇ ਅੱਗੇ ਉਸ ਵੇਲੇ ਫਾਇਰ ਹੋ ਚੁੱਕਿਆ ਦਾ ਸੀ।
ਕੋਈ ਪਤਾ ਚੱਲਿਆ ਕਿ ਕੌਣ ਸਨ ਬੰਦੇ?
ਨਹੀਂ, ਆਏ ਤੇ ਕੋਈ ਪਤਾ ਨਹੀਂ ਚੱਲਿਆ। ਆਪੂ ਫੁਟੇਜ ਦੇਖਦੇ ਨੇ, ਆਏ ਦੇ ਨੇ। ਬਾਕੀ ਮੌਕੇ ਤੇ ਅਫਸਰ ਆਏ ਦੇ ਨੇ, ਸਾਰੇ ਆ ਕੇ ਦੇਖਦੇ ਨੇ, ਫੁਟੇਜ ਦੇਖਣਗੇ।
ਤੋ ਤੁਸੀਂ ਦੇਖਿਆ ਕਿ ਇਸ ਵੇਲੇ ਕਹਿ ਰਹੇ ਨੇ ਕਿ ਸੀਸੀਟੀਵੀ ਫੁਟੇਜ ਜਿਹੜੀ ਹੈ ਇਸ ਵੇਲੇ ਖੰਗਾਲੀ ਜਾ ਰਹੀ ਹੈ। ਸਾਡੇ ਨਾਲ ਓਮ ਪ੍ਰਕਾਸ਼ ਖਜੂਰੀਆ ਜੀ ਵੀ ਜੁੜੇ ਨੇ। ਓਮ ਪ੍ਰਕਾਸ਼ ਜੀ
ਹੈਲੋ।
ਸਾਡੇ ਨਾਲ ਜੁੜੇ ਨੇ। ਇੱਕ ਮਿੰਟ, ਫੋਨ ਤੇ ਗੱਲ ਕਰ ਰਹੇ ਨੇ, ਉਸ ਤੋਂ ਬਾਅਦ ਤੁਹਾਡੀ ਗੱਲਬਾਤ ਕਰਵਾਉਂਦੇ ਆ ਇਹਨਾਂ ਦੇ ਨਾਲ, ਕਿਉਂਕਿ ਸਾਰਾ ਮਸਲਾ ਇਹਨਾਂ ਦਾ ਹੀ ਹੈ। ਇਹ ਓਨਰ ਨੇ ਇਸ ਮਾਲ ਦੇ ਔਰ ਕਿਹਾ ਜਾਂਦਾ ਹੈ ਕਿ ਬੰਦਿਆਂ ਨੇ ਫੋਨ ਕਰਕੇ ਇਹਨਾਂ ਨੂੰ ਧਮਕੀ ਵੀ ਦਿੱਤੀ ਹੈ ਤੇ 10 ਲੱਖ ਦੀ ਜਿਹੜੀ ਹੈ ਉਹ ਡਿਮਾਂਡ ਵੀ ਕੀਤੀ ਹੈ। ਸਾਰੀ ਗੱਲਬਾਤ ਜਿਹੜੀ ਹੈ ਉਹ ਇਹਨਾਂ ਦੇ ਨਾਲ ਕਰਾਂਗੇ ਔਰ ਜਾਣਾਂਗੇ ਕਿ ਆਖਰ ਸਾਰਾ ਮਾਮਲਾ ਹੈ ਕੀ ਹੈ, ਕਿਸ ਤਰ੍ਹਾਂ ਦੇ ਬੰਦੇ ਸਨ, ਕਿ ਕੀ ਮੋਟਿਵ ਸੀ ਉਹਨਾਂ ਦਾ, ਕੀ ਕਰਨ ਲਈ ਇੱਥੇ ਆਏ ਸੀ, ਪਹਿਚਾਨ ਹੋਈ ਹੈ ਜਾਂ ਨਹੀਂ ਹੋਈ ਹੈ, ਉਹ ਸਾਰਾ ਇਹਨਾਂ ਦੇ ਨਾਲ ਗੱਲਬਾਤ ਅਸੀਂ ਕਰਕੇ ਤੇ ਤੁਹਾਨੂੰ ਦਿਖਾਉਂਦੇ ਹਾਂ।
हो सकती है, वो इन्वेस्टिगेशन हो रही है, इन्वेस्टिगेशन हो रही है सर। ये कोई करीबन 8 बजे आए हैं, 8 बजे फायर करके चले गए। टारगेट फायर था वो। हाँ, अब वो मोटरसाइकिल पे आए हैं, स्कूटी पे आए हैं, वो सीसी कैमरा में सारा फुटेज है, वो पुलिस इन्वेस्टिगेशन कर रही है अभी। क्योंकि वो पुलिस ने अपनी कस्टडी में रखा है वो सारा सीसी फुटेज, ठीक है। तो ये सारा है, आप इधर आके ले सकते हो, क्योंकि एसडीपीओ आरएसपुरा भी हैं और मुझे लगता है एसपी साउथ भी आ रहे हैं यहाँ पे, ठीक है जी। जी जी।
ਹਾਂਜੀ ਖਜੂਰੀਆ ਸਾਹਿਬ, ਕੀ ਮਾਮਲਾ ਹੋਇਆ ਸਾਰਾ ਇਹ?
देखो, 8 बजे फायर हुआ है और मुझे तो लगता है इसके पीछे पॉलिटिकल।
ਤੁਸੀਂ ਇੱਥੇ ਅੰਦਰ ਹੀ ਸੀਗੇ?
ਹਾਂ, ਨਹੀਂ, ਮੇਰਾ ਬੇਟਾ ਸੀ ਅੰਦਰ।
ਜੀ ਜੀ।
ਠੀਕ ਹੈ, ਉਹਨਾਂ ਦਾ ਫੋਨ ਆਇਆ ਕਿ ਐਸੇ ਫਾਇਰ ਹੋ ਗਿਆ ਔਰ ਪਹਿਲੇ ਵੀ ਸਾਨੂੰ ਲੱਗਦਾ ਸੀ ਇਸ ਤਰ੍ਹਾਂ ਹੋਏਗਾ ਕਿ
ਸੁਣਨ ਚ ਆਇਆ ਕਿ ਪਹਿਲੇ ਤੁਹਾਡਾ ਫੋਨ ਨੰਬਰ ਲਿਆ ਗਿਆ ਇੱਥੋਂ।
ਨਹੀਂ, ਇਹ ਹਾਲੇ ਮੈਨੂੰ ਕੁਝ ਨਹੀਂ ਪਤਾ ਇਸ ਦੇ ਬਾਰੇ। ਪੁਲਿਸ ਇਨਵੈਸਟੀਗੇਸ਼ਨ ਕਰਦੀ ਪਈ ਹੈ। ਮੈਂ ਇੱਥੇ ਪੁੱਜਿਆ।
ਤੁਹਾਨੂੰ ਕੋਈ ਫੋਨ ਕਾਲ ਵੀ ਆਈ ਹੈ ਸੁਣਿਆ?
ਨਹੀਂ, ਮੈਨੂੰ ਇਹ ਸਾਰਾ ਪੁਲਿਸ ਇਨਵੈਸਟੀਗੇਸ਼ਨ ਕਰਦੀ ਪਈ ਹੈ।
ਠੀਕ ਹੈ, ਠੀਕ ਹੈ।
ਔਰ ਸਾਰਾ ਜੇ ਪੋਲੀਟੀਕਲ ਮੋਟੀਵੇਟਡ।
ਤੁਹਾਨੂੰ ਕੀ ਲੱਗਦਾ, ਪੋਲੀਟੀਕਲ ਮੋਟੀਵੇਟਿਡ ਤਾਂ ਹੈ, ਮਗਰ ਜਿਸ ਹਿਸਾਬ ਦਾ ਫਾਇਰਿੰਗ ਰੇਂਜ ਹੈ ਔਰ ਫਾਇਰ ਦਾ ਜਿਹੜਾ ਹਾਈਟ ਹੈ, ਉਹ ਬਿਲਕੁਲ ਚੇਅਰ ਦੇ ਬਰਾਬਰ ਦੀ ਆ ਰਹੀ ਹੈ ਬਾਹਰੋਂ।
Politics ਹੈ, ਹਾਂ, ਬਿਲਕੁਲ politics। ਬਿਲਕੁਲ, ਟਾਰਗੇਟ ਹੈ।
ਪੋਲੀਟੀਕਲ ਮੋਟਿਵ ਤੇ ਹੈ, ਟਾਰਗੇਟ
ਟਾਰਗੇਟ ਹੈ, ਟਾਰਗੇਟ ਟਾਰਗੇਟ ਕਰਕੇ, ਟਾਰਗੇਟ ਕਰਕੇ ਹੈ।
ਟਾਰਗੇਟ ਕਰਕੇ ਹੈ।
ਪਤਾ ਸਾਰਿਆਂ ਨੂੰ, ਮੈਂ ਸ਼ਾਮ ਦੇ ਟਾਈਮ ਮੈਂ ਇੱਥੇ ਹੁੰਨਾ, ਦਿਨੇ ਮੈਂ ਫੀਲਡ 'ਚ ਹੁੰਨਾ, ਸ਼ਾਮ ਨੂੰ ਮੈਂ ਇੱਥੇ ਕਾਊਂਟਰ ਤੇ ਹੁੰਨਾ, ਇਸ ਕਰਕੇ ਤੇ।
ਤੋ ਕੀ ਕਿਹਾ ਜਾ ਰਿਹਾ ਕਿ ਕਿਸ ਤਰ੍ਹਾਂ ਦੇ ਲੋਕੀ ਸੀਗੇ?
ਉਹ ਸੀਸੀ ਕੈਮਰਾ ਫੁਟੇਜ ਪੁਲਿਸ ਨੇ ਸੀਜ਼ ਕਰ ਲਿਆ, ਠੀਕ ਹੈ, ਉਹ ਸਾਰੀ ਇਨਵੈਸਟੀਗੇਸ਼ਨ ਹੋ ਰਹੀ ਹੈ ਔਰ ਜਿਹੜਾ ਪ੍ਰਾਈਮਾ ਫੇਸੀਆ ਜਿਹੜੀ ਮੈਂ ਤੁਹਾਨੂੰ ਰਿਪੋਰਟ ਕਰ ਰਿਹਾ, this is all political.
Political motive?
हाँ, पॉलिटिकल ही है।
मतलब
क्योंकि मैं आम आदमी पार्टी से हूँ, स्टेट का लीडर हूँ, सोशल आपको पता है, और इसलिए हो सकता है यही।
जी, बिल्कुल, बिल्कुल।
ਪੋਲੀਟੀਕਲ ਮੋਟੀਵੇਟਿਡ ਹੋ ਸਕਦਾ ਹੈ, ਲੇਕਿਨ ਕੁਝ ਦੇਰ ਪਹਿਲੇ ਇੱਕ ਵੀਰ ਨੇ ਦੱਸਿਆ ਸੀ ਕਿ ਸ਼ਾਇਦ ਫਿਰੌਤੀ ਵਾਲਾ ਮਾਮਲਾ ਵੀ ਹੋ ਸਕਦਾ ਹੈ। ਹੁਣ ਇਹ ਸਾਰਾ ਜੋ ਮੈਟਰ ਹੈ, ਉਹ ਅੰਡਰ ਇਨਵੈਸਟੀਗੇਸ਼ਨ ਹੈ। ਪੁਲਿਸ ਡਿਪਾਰਟਮੈਂਟ ਇੱਥੇ ਪਹੁੰਚ ਚੁੱਕਿਆ ਹੈ। ਦੇਖਦੇ ਹਾਂ ਕਿ ਇਨਵੈਸਟੀਗੇਸ਼ਨ ਤੋਂ ਬਾਅਦ ਇਸ ਸਾਰੇ ਮਾਮਲੇ ਦਾ ਕੀ ਨਿਕਲਦਾ ਹੈ। ਆਓ ਤੁਹਾਨੂੰ ਫਿਰ ਤੋਂ ਇੱਕ ਵਾਰੀ ਤਸਵੀਰਾਂ ਦਿਖਾ ਦਿੰਦੇ ਹਾਂ ਬਾਹਰ, ਜਿੱਥੇ ਕਿ ਫਾਇਰ ਕੀਤਾ ਗਿਆ। ਮੈਂ ਕੈਮਰਾ ਵਾਲੇ ਵੀਰ ਨੂੰ ਕਹਾਂਗਾ ਕਿ 1 ਮਿੰਟ ਲਈ ਬਾਹਰ ਆ ਜਾਣ। ਜੋ ਪੋਲੀਟੀਕਲ ਮੋਟੀਵੇਟਿਡ, ਜੋ ਖਜੂਰੀਆ ਜੀ ਨੇ ਕਿਹਾ ਕਿ ਪੋਲੀਟੀਕਲ ਮੋਟੀਵੇਟਿਡ ਇਹ ਜਿਹੜਾ ਹੈ ਇਹ ਸਾਰਾ ਹੋ ਸਕਦਾ ਹੈ, ਲੇਕਿਨ ਤੁਹਾਨੂੰ ਦਿਖਾ ਦਈਏ ਇੱਕ ਵਾਰ ਫਿਰ ਤੋਂ ਜੋ ਕਿ ਫਾਇਰ, ਮੈਂ ਵੀਰ ਨੂੰ ਕਹਾਂਗਾ ਕਿ 1 ਮਿੰਟ ਵਾਸਤੇ ਅਗਰ ਇੱਧਰ ਆ ਜਾਣ। ਬਿਲਕੁਲ ਜੋ ਰੇਂਜ ਹੈ ਫਾਇਰ ਦੀ, ਉਹ ਬਿਲਕੁਲ ਅਗਰ ਇੱਥੋਂ ਅਸੀਂ ਥੋੜਾ ਜਿਹਾ ਨੇੜੇ ਆ ਕੇ ਦਿਖਾ ਦਈਏ ਕਿ ਇਹ ਬਿਲਕੁਲ ਸਾਹਮਣੇ ਦੇਖੋ ਤੁਸੀਂ, ਚੇਅਰ ਜਾਂ ਜਿਹੜੇ ਵੀ ਬੰਦੇ ਅੰਦਰ ਬੈਠਦੇ ਨੇ ਕਾਊਂਟਰ ਦੇ ਅੰਦਰ, ਉਹ ਬਿਲਕੁਲ ਇਸ ਦੀ ਰੇਂਜ ਔਰ ਇਸ ਦੀ ਬਿਲਕੁਲ ਹਾਈਟ ਦੇ ਬਰਾਬਰ ਨਿਕਲਦੇ ਨੇ। ਔਰ ਰੱਬ ਨਾ ਕਰਦਾ ਕਿ ਕਿਤੇ ਕਿਸੇ ਨੂੰ ਕੋਈ ਹਾਨੀ ਪੁੱਜ ਜਾਂਦੀ, ਕਿਸੇ ਨੂੰ ਲੱਗ ਜਾਂਦੀ ਜਾਂ ਕੋਈ ਕੈਜੁਅਲਟੀ ਹੋ ਜਾਂਦੀ, ਲੇਕਿਨ ਕਿਸੇ ਨਾ ਕਿਸੇ ਵਜ੍ਹਾ ਦੇ ਨਾਲ ਸ਼ਾਇਦ ਇਸ ਕਾਊਂਟਰ ਦੇ ਸਾਹਮਣੇ ਕੋਈ ਨਹੀਂ ਸੀ ਜਾਂ ਫਿਰ ਇਹ ਫਾਇਰ ਜਿਹੜਾ ਹੈ ਅੱਗੇ ਪਿੱਛੇ ਨਿਕਲ ਗਿਆ, ਜਿਹਦੀ ਵਜ੍ਹਾ ਦੇ ਨਾਲ ਕੋਈ ਕੈਜੁਅਲਟੀ ਤਾਂ ਨਹੀਂ ਹੋਈ। ਲੇਕਿਨ ਜਿਸ ਤਰੀਕੇ ਦੇ ਨਾਲ ਇਹ ਫਾਇਰ ਕੱਢਿਆ ਗਿਆ ਹੈ, ਇਹ ਇੱਕ ਬਹੁਤ ਹੀ ਵੱਡਾ ਮਾਮਲਾ ਜਿਹੜਾ ਹੈ ਉਹ ਨਿਕਲ ਕੇ ਇੱਥੇ ਮੀਰਾਂ ਸਾਹਿਬ ਦੇ ਵਿੱਚ ਖਜੂਰੀਆ ਮਾਲ ਦੇ ਸਾਹਮਣੇ ਆਇਆ ਹੈ, ਕਿਉਂਕਿ ਜਿਸ ਤਰ੍ਹਾਂ ਕਿ ਓਮ ਪ੍ਰਕਾਸ਼ ਖਜੂਰੀਆ ਜੀ ਨੇ, ਜਿਹੜੇ ਕਿ ਓਨਰ ਨੇ ਇਸ ਮਾਲ ਦੇ, ਉਹਨਾਂ ਨੇ ਦੱਸਿਆ ਉਹ ਆਮ ਆਦਮੀ ਪਾਰਟੀ ਦੇ ਨਾਲ ਵੀ ਸੰਬੰਧ ਰੱਖਦੇ ਨੇ ਤੇ ਉਹਨਾਂ ਦੇ ਮੁਤਾਬਕ ਇਹ ਪੋਲੀਟੀਕਲ ਮੋਟੀਵੇਟਿਡ ਜਿਹੜਾ ਹੈ ਇਹ ਸਾਰਾ ਮਾਮਲਾ ਹੈ। ਜੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਇੱਥੋਂ ਦੇਖਣ ਵਾਲੇ ਜਿਹੜੇ ਕੁਝ ਬੰਦੇ ਸੀ, ਉਹਨਾਂ ਦੇ ਦੱਸਣ ਦੇ ਮੁਤਾਬਕ ਇਹ ਦੱਸਿਆ ਗਿਆ ਹੈ ਕਿ ਇਹ ਕਿਸੇ ਕੱਟੇ ਦੇ ਨਾਲ, ਜਿਹਨੂੰ ਦੇਸੀ ਪਿਸਟਲ ਕਹਿੰਦੇ ਆ, ਉਹਦੇ ਨਾਲ ਇਹ ਫਾਇਰ ਕੀਤਾ ਗਿਆ ਹੈ। ਔਰ ਦੋ ਬੰਦੇ ਜਿਹੜੇ ਆਏ ਸੀ, ਇੱਕ ਨੇ ਕੈਪ ਪਾਈ ਹੋਈ ਸੀ ਔਰ ਇੱਕ ਨੇ ਸਿਰਫ ਮੂੰਹ ਬੰਨਿਆ ਹੋਇਆ ਸੀ, ਜਿਨ੍ਹਾਂ ਨੇ ਇਹ ਫਾਇਰ ਕੀਤਾ ਹੈ ਔਰ ਉਹ ਟੂ ਵੀਲਰ ਤੇ ਇੱਥੇ ਆਏ ਸੀ ਔਰ ਫਾਇਰ ਕਰਕੇ ਇੱਥੋਂ ਫਰਾਰ ਹੋ ਗਏ। ਦੇਖਦੇ ਰਹੋ AAPSI SAANJH TV, ਤੁਹਾਡੇ ਤੱਕ ਹੋਰ ਵੀ ਖਬਰਾਂ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।
हमारे इलाके में इस प्रकार के अब ये पॉलिटिकल बात है, मैं कहना नहीं चाहता जी, आर्टिकल 370 के बाद यही कुछ होगा, आगे पूरे स्टेट के अंदर यही कुछ होगा।
ਕੀ ਕਹਿਣਾ ਚਾਹੋਗੇ, ਕਿਸ ਤਰੀਕੇ ਦਾ ਪੋਲੀਟੀਕਲ ਮੋਟੀਵੇਟਿਡ ਦੱਸਿਆ ਜਾ ਰਿਹਾ ਹੈ, ਜਿਸ ਤਰ੍ਹਾਂ ਕਿ ਖਜੂਰੀਆ ਸਾਹਿਬ ਨੇ ਵੀ ਦੱਸਿਆ ਹੈ?
ਜਿੱਥੋਂ ਤੱਕ ਮੇਰੀ, ਮੈਂ ਖੁਦ ਦੇਖਿਆ ਹੈ, ਮਤਲਬ ਮੈਂ ਮੈਂ ਆਈ ਵਿਟਨੈਸ ਆਫ this, ਮੈਂ ਆਈ ਵਿਟਨੈਸ ਹਾਂ ਇਸ ਗੱਲ ਦਾ ਕਿ ਜਿਸ ਲਈ ਉਹਨੇ ਫਾਇਰ ਕਰਕੇ ਜਾਣ ਲੱਗੇ ਤੇ ਉਹਦੇ ਹੱਥ 'ਚ ਇੱਕ ਰਿਵਾਲਵਰ ਨਹੀਂ ਸੀ, ਕੱਟਾ ਹਾ ਲੰਬਾ।
ਤੁਸੀਂ ਪ੍ਰਤੱਖਦਰਸ਼ੀ ਹੋ। ਦੇਸੀ
ਦੇਸੀ ਕੱਟਾ, ਦੇਸੀ ਕੱਟਾ।
ਔਰ ਕਿਤਨੇ ਬੰਦੇ ਸੀ?
ਦੋ ਲੋਕ ਸੀ, ਇੱਕ ਸਕੂਟੀ ਸਟਾਰਟ ਸੀ ਰੱਖੇ ਦੇ, ਇੱਕ ਨੇ ਫਟਾਫਟ ਛਾਲ ਮਾਰੀ। ਕਲਰ ਨਹੀਂ, ਉਹ ਥੋੜਾ ਹਨੇਰਾ ਹਨੇਰਾ ਕਲਰ ਆ, ਲੇਕਿਨ ਇਹ ਸਕੂਟੀ ਪਰ ਦੋ ਲੋਕ ਸਨ, ਮੂੰਹ ਬੰਨੇ ਦੇ ਸਨ ਦੋਨਾਂ ਨੇ, ਔਰ ਦੋਨੇ ਭਾਗ ਗਏ, ਉਸੇ ਵੇਲੇ ਨਿਕਲ ਗਏ। ਬਸ ਕੋਸ਼ਿਸ਼ ਕੀਤੀ ਥੋੜੀ।
ਬੰਦੇ ਆਏ ਸੀ?
ਹਾਂ, ਦੋ ਬੰਦੇ ਸੀ।
ਤੁਹਾਡੇ ਸਾਹਮਣੇ ਫਾਇਰ ਕੱਢਿਆ ਔਰ ਨਿਕਲ ਗਏ?
ਬਿਲਕੁਲ। ਮੇਰੇ ਸਾਹਮਣੇ ਜਿਹਨੇ ਫਾਇਰ ਕੱਢਦੇ ਤਾਂ ਨਾ, ਫਾਇਰ ਕੱਢ ਕੇ ਜਿਹੜੇ ਬੈਠੇ ਨਾ ਸਕੂਟੀ, ਉਹ ਚੀਜ਼ਾਂ, ਉਹ ਸੀਨ ਮੈਂ ਪੂਰਾ ਦੇਖਿਆ।
ਠੀਕ ਹੈ। ਪੂਰਾ ਤੁਸੀਂ ਦੇਖਿਆ?
ਹਾਂ, ਬਿਲਕੁਲ।
ਉਹ ਕਿਸ ਸਾਈਡ ਨੱਠੇ ਸੀਗੇ?
ਇਸ ਸਾਈਡ ਸਿੱਧੇ ਨਿਕਲ ਗਏ।
ਨਹਿਰ ਵਾਲੀ ਸਾਈਡ?
ਹਾਂ, ਨਹਿਰ ਵਾਲੀ side।
ਨਹਿਰ ਵਾਲੀ ਸਾਈਡ ਨੱਠ ਕੇ ਗਏ।
ਹਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।